ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਬੱਸ ਸਟੈਂਡ ਵਿਖੇ। ਇੱਕ ਵਾਰੀ ਮੈਂ ਸਾਰੀਆਂ ਤਸਵੀਰਾਂ ਦਿਖਾਊਂਗਾ ਤੁਹਾਨੂੰ। ਬਠਿੰਡਾ ਦੇ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ ਨੇ, ਜਿੱਥੇ ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਜਿਹੜੀ ਬਵੰਜਾ ਸਵਾਰੀਆਂ ਦਾ ਫੈਸਲਾ ਹੋਇਆ, ਉਸ ਨੂੰ ਲੈ ਕੇ ਲਗਾਤਾਰ ਲੋਕ ਪਰੇਸ਼ਾਨ ਹੁੰਦੇ ਵੀ ਆਪ ਨਜ਼ਰ ਆ ਰਹੇ ਨੇ। ਤੇ ਆਪਾਂ ਗੱਲ ਕਰੀਏ ਤਾਂ ਅੱਜ ਕੁਝ ਲੋਕਾਂ ਵੱਲੋਂ ਇੱਥੇ ਬੱਸਾਂ ਦਾ ਘਿਰਾਓ ਵੀ ਕੀਤਾ ਗਿਆ, ਬੱਸਾਂ ਰੋਕੀਆਂ ਵੀ ਗਈਆਂ ਨੇ। ਉਹਨਾਂ ਉਹਨਾਂ ਲੋਕਾਂ ਦਾ ਕਹਿਣਾ ਕਿ ਸਾਡਾ ਕੀ ਕਸੂਰ ਹੈ? ਅਗਰ ਸਰਕਾਰ ਨੇ ਇਹ ਫੈਸਲਾ ਲੈ ਕੇ ਆਉਣਾ ਤਾਂ ਪਹਿਲਾਂ ਬੱਸਾਂ ਜ਼ਿਆਦਾ ਪਾਵੇ, ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਆਪਣਾ ਵੀ ਆਪਣਾ ਪਰੇਸ਼ਾਨ ਨਾ ਹੋਵੇ। ਲਗਾਤਾਰ ਲੋਕ ਆਪਣਾ ਪਰੇਸ਼ਾਨ ਹੋ ਰਹੇ ਨੇ। ਉਸ ਨੂੰ ਲੈ ਕੇ ਯੂਨੀਅਨ ਦੇ ਆਗੂ ਦਾ ਕਹਿਣਾ ਕਿ ਜੋ ਸਰਕਾਰ ਨੇ ਫੈਸਲਾ ਕੀਤਾ ਸੀ, ਉਸ ਦੀ ਇਨਬਿਨ ਆਪਣਾ ਪਾਲਣਾ ਕਰਦੇ ਹਾਂ। ਲੇਕਿਨ ਜੇ ਆਪਾਂ ਗੱਲ ਕਰੀਏ, ਮੈਂ ਇੱਕ ਵਾਰੀ ਇੱਧਰ ਤੁਹਾਨੂੰ ਝਾਤੀ ਮਾਰਾਂਗਾ ਕਿ ਬੱਸਾਂ ਦੇ ਵਿੱਚ ਹਾਲਾਤ ਕੀ ਨੇ। ਇੱਕ ਵਾਰ ਤੁਸੀਂ ਹਾਲਾਤ ਦੇਖੋ ਜ਼ਰੂਰ ਬੱਸਾਂ ਦੇ ਕਿ ਹਾਲਾਤ ਕੀ ਨੇ ਬੱਸਾਂ ਦੇ ਵਿੱਚ, ਤੇ ਲੋਕਾਂ ਨੂੰ ਆਪਣਾ ਇਸ ਨੂੰ ਲੈ ਕੇ ਵੀ ਆਪਣਾ ਕਾਫੀ ਪਰੇਸ਼ਾਨੀ ਆ ਰਹੀ ਹੈ। ਉਹਦੇ ਨਾਲ ਨਾਲ ਸਟੂਡੈਂਟਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਪਰੇਸ਼ਾਨ ਹੋ ਰਹੇ ਹਾਂ, ਅਸੀਂ ਹਰ ਰੋਜ਼ ਹੀ ਆਪਣਾ ਬੱਸਾਂ ਦੇ ਵਿੱਚ ਜਦੋਂ ਆਉਂਦੇ ਹਾਂ ਤੇ ਅਸੀਂ ਕਾਲਜਾਂ ਦੇ ਵਿੱਚ ਵੀ ਆਪਣਾ ਨਹੀਂ ਆ ਸਕਦੇ ਸਮੇਂ ਸਿਰ, ਤੇ ਨਾਲ ਨਾਲ ਕੁਝ ਆਪਣਾ ਪੇਪਰ ਦੇਣ ਵਾਲੇ ਬੱਚੇ ਵੀ ਇਸ ਨੂੰ ਲੈ ਕੇ ਕਾਫੀ ਆਪਣਾ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ, ਜਿਸ ਨੂੰ ਲੈ ਕੇ ਅੱਜ ਬਠਿੰਡਾ ਦੇ ਬੱਸ ਸਟੈਂਡ ਵਿਖੇ ਕੁਝ ਲੋਕਾਂ ਵੱਲੋਂ ਬੱਸਾਂ ਦਾ ਘਿਰਾਓ ਕੀਤਾ ਗਿਆ। ਉਸ ਨੂੰ ਲੈ ਕੇ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਅਗਰ ਇਹ ਫੈਸਲਾ ਲੈ ਕੇ ਆਉਣਾ ਸੀ ਤਾਂ ਇਹ ਫੈਸਲੇ ਤੋਂ ਪਹਿਲਾਂ ਸਰਕਾਰ ਨੂੰ ਬੱਸਾਂ ਜ਼ਰੂਰ ਲੈ ਕੇ ਆਉਣੀਆਂ ਚਾਹੀਦੀਆਂ ਸੀ, ਬੱਸਾਂ ਜ਼ਰੂਰ ਵੀ ਆਪਣਾ ਪਾਉਣੀਆਂ ਚਾਹੀਦੀਆਂ ਸੀ, ਤਾਂ ਜੋ ਲੋਕਾਂ ਨੂੰ ਆਪਣਾ ਕਿਸ ਤਰ੍ਹਾਂ ਦੀ ਵੀ ਆਪਣਾ ਪਰੇਸ਼ਾਨੀ ਨਾ ਹੁੰਦੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਆਮ ਲੋਕ ਤੇ ਨਾਲ ਯੂਨੀਅਨ ਦੇ ਆਗੂ।
ਬਠਿੰਡਾ ਦੇ ਬੱਸ ਸਟੈਂਡ ਵਿਖੇ ਬੱਸਾਂ ਦੇ ਬਵੰਜਾ ਸਵਾਰੀਆਂ ਦੇ ਰੂਲ ਤੋਂ ਔਖੇ ਲੋਕਾਂ ਨੇ ਕੀਤਾ ਬੱਸ ਦਾ ਘਿਰਾਓ। ਬੱਸ ਦੇ ਅੱਗੇ ਉਹਨਾਂ ਵੱਲੋਂ ਦਿੱਤਾ ਗਿਆ ਧਰਨਾ ਤੇ ਕੀਤਾ ਗਿਆ ਹੰਗਾਮਾ। ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਇੱਕ ਐਲਾਨ ਕੀਤਾ ਕਿ ਬਵੰਜਾ ਸਵਾਰੀਆਂ ਤੋਂ ਜ਼ਿਆਦਾ ਸਵਾਰੀ ਨਹੀਂ ਬਿਠਾਈ ਜਾਵੇਗੀ ਅਤੇ ਅਗਰ ਕਿਸੇ ਕੰਡਕਟਰ ਦੀ ਕਿਸੇ ਤਰ੍ਹਾਂ ਦੀ ਕੋਈ ਰਿਪੋਰਟ ਹੋ ਜਾਂਦੀ ਹੈ ਤਾਂ ਉਸ ਨੂੰ ਲੈ ਕੇ ਉਸ ਦੀ ਸਾਰੀ ਸੈਲਰੀ ਆਪਾਂ ਉਹਨਾਂ ਵੱਲੋਂ ਕੱਟ ਲਈ ਜਾਵੇਗੀ, ਜਿਸ ਨੂੰ ਲੈ ਕੇ ਹੁਣ ਡਰਾਈਵਰਾਂ ਕੰਡਕਟਰਾਂ ਵੱਲੋਂ ਵੀ ਇੱਕ ਫੈਸਲਾ ਕੀਤਾ ਗਿਆ ਕਿ ਉਹ ਬਵੰਜਾ ਸਵਾਰੀਆਂ ਤੋਂ ਸਵਾਰੀ ਜ਼ਿਆਦਾ ਨਹੀਂ ਬਿਠਾਉਣਗੇ, ਜਿਸ ਨੂੰ ਲੈ ਕੇ ਲੋਕ ਲਗਾਤਾਰ ਖੱਜਲ ਖੁਆਰ ਹੁੰਦੇ ਰਹੇ। ਤੇ ਅੱਜ ਬਠਿੰਡਾ ਦੇ ਬੱਸ ਸਟੈਂਡ ਵਿਖੇ ਸੋਮਵਾਰ ਨੂੰ ਤਿੰਨ ਵਜੇ ਦੇ ਲਗਭਗ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਕੁਝ ਲੋਕਾਂ ਵੱਲੋਂ ਬੱਸ ਦੇ ਮੂਹਰੇ ਹੀ ਧਰਨਾ ਦੇ ਦਿੱਤਾ ਗਿਆ। ਦੇਖ ਲਓ ਤਸਵੀਰਾਂ ਬਠਿੰਡਾ ਦੇ ਬੱਸ ਸਟੈਂਡ ਦੀਆਂ, ਜਿੱਥੇ ਲੋਕਾਂ ਵੱਲੋਂ ਇੱਕ ਬੱਸ ਨੂੰ ਇਹ ਆਪਣਾ ਰੋਕਿਆ ਗਿਆ। ਲੋਕਾਂ ਦਾ ਕਹਿਣਾ ਕਿ ਜਾਂ ਤਾਂ ਸਾਨੂੰ ਵੀ ਲੈ ਕੇ ਜਾਓ, ਨਹੀਂ ਅਸੀਂ ਇਹ ਬੱਸ ਇੱਥੋਂ ਨਹੀਂ ਇੱਥੋਂ ਜਾਣ ਦੇਵਾਂਗੇ। ਦੇਖ ਲਓ ਤਸਵੀਰਾਂ ਬਠਿੰਡਾ ਦੇ, ਇਹ ਅਸੀਂ ਤੁਹਾਨੂੰ ਦਿਖਾ ਰਹੇ ਬੱਸ ਸਟੈਂਡ ਦੀਆਂ, ਜਿੱਥੇ ਲੋਕਾਂ ਵੱਲੋਂ ਬੱਸ ਦੇ ਅੱਗੇ ਹੀ ਧਰਨਾ ਲਗਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਾਂ ਸਾਰੀਆਂ ਸਵਾਰੀਆਂ ਨੂੰ ਇੱਥੋਂ ਲੈ ਕੇ ਜਾਓ, ਨਹੀਂ ਤਾਂ ਸਾਡੇ ਵੱਲੋਂ ਇੱਥੋਂ ਇੱਥੋਂ ਸਾਈਡ 'ਤੇ ਨਹੀਂ ਹਟਿਆ ਜਾਵੇਗਾ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਲੋਕਾਂ ਵੱਲੋਂ ਇਹਦਾ ਆਪਣਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਉੱਥੇ ਅੱਜ ਇਹਨਾਂ ਵੱਲੋਂ ਇਸ ਬੱਸ ਦੇ ਅੱਗੇ ਧਰਨਾ ਦੇ ਦਿੱਤਾ ਗਿਆ।
ਮਾਤਾ, ਕੀ ਨਾਮ ਹੈ?
ਨਾ, ਮੇਰਾ ਸੁਖਪਾਲ ਕੌਰ ਹੈ।
ਕਿੱਥੋਂ ਆਏ ਸੀਗੇ?
ਅਸੀਂ ਆਏ ਹਾਂ ਗੁਰੂ ਸਰ ਤੋਂ, ਗਿੱਦੜਬਾਹੇ ਅਸੀਂ ਉਤਰਨਾ ਜਾ ਕੇ। ਅਸੀਂ ਤਿੰਨ ਘੰਟੇ ਹੋ ਗਏ ਇੱਥੇ। ਆਉਂਦੀ ਹੈ ਬੱਸ ਲੈ ਜਾਂਦੇ, ਭਰ ਕੇ ਆਉਂਦੀ ਹੈ ਬੱਸ ਲੈ ਜਾਂਦੇ, ਆਂਦੇ ਵੱਧ ਸਵਾਰੀ ਨਹੀਂ ਚੜਾਉਣੀ। ਪਹਿਲਾਂ ਅਸੀਂ ਉੱਥੇ ਖੜੇ ਰਹੇ ਚੌਂਕ 'ਚ, ਉੱਥੋਂ ਹੁਣ ਅਸੀਂ ਇੱਥੇ ਆ ਗਏ। ਕੋਈ ਨਿਆਂ ਨਹੀਂ ਦਿੰਦੇ ਸਾਨੂੰ, ਬੱਸਾਂ ਵੱਧ ਗੁਰੂ ਵਰਗਾ ਕਰਦੇ ਘੱਟ ਵੱਧ ਲਿਆਉਣ ਬੱਸਾਂ, ਵੱਧ ਵੋਟਾਂ ਪਾਈਆਂ ਅਸੀਂ, ਬਣਾਇਆ ਅਸੀਂ ਭਗਵੰਤ
ਬੀਬੀ, ਉਹ ਬੱਸਾਂ ਘੱਟ ਹੈਗੀਆਂ।
ਸਹੀ ਗੱਲ ਹੈ। ਜੇ ਕਿਹਾ ਨਾ ਵੀ ਮਤਲਬ ਬਵੰਜਾ ਸਵਾਰੀ ਬੈਠਣੀ ਹੈ, ਉਹਦਾ ਮਤਲਬ ਬੱਸਾਂ ਦਾ ਵੀ ਜ਼ਿਆਦਾ ਪ੍ਰਬੰਧ ਹੋਣਾ ਚਾਹੀਦਾ ਹੈ ਨਾ। ਦੋ ਦੋ ਘੰਟੇ ਹੋ ਗਏ ਇੱਥੇ ਖੜੇ ਨੂੰ, ਅਸੀਂ ਘਰੇ ਨਹੀਂ ਜਾਣਾ।
ਹੱਦ ਹੋਈ ਪਈ ਹੈ ਸਰਕਾਰ ਦੀ। ਬਵੰਜਾ ਸਵਾਰੀ ਲੈ ਕੇ ਜਾਣੀ। ਅਸੀਂ ਜਿਵੇਂ ਤਿਵੇਂ ਜਾਂਦੇ ਸੀ ਪਹਿਲਾਂ ਬੱਸਾਂ 'ਚ, ਭਾਵੇਂ ਸੌ ਬੰਦੇ ਜਾਂਦੇ ਸੀ, ਭਾਵੇਂ ਡੇਢ ਸੌ ਬੰਦੇ ਜਾਂਦੇ ਸੀ, ਜਾਂਦੇ ਤੇ ਸੀ ਨਾ। ਹੁਣ ਸਿਰਫ ਬਵੰਜਾ ਸਵਾਰੀ, ਕੀ ਹੈ ਸਰਕਾਰ ਦਾ? ਤੂੜੀ ਵਾਂਗੂ ਭਰੀ ਖੜੇ, ਚਲੋ ਅਸੀਂ ਤੂੜੀ ਵਾਂਗੂ, ਸਹੀ ਗੱਲ ਹੈ। ਤੇ ਇੱਕ ਡਰਾਈਵਰ ਖਿੜਕੀ ਨਹੀਂ ਖੋਲਦੇ, ਅਸੀਂ ਕਿੱਥੇ ਚੜੀਏ?
ਕੀ ਨਾਮ ਹੈ?
ਸਰਕਾਰ
ਜਸਵੀਰ ਕੌਰ।
ਕਿੱਥੋਂ ਆਏ ਸੀਗੇ?
ਗਿੱਦੜਬਾਹੇ ਤੋਂ।
ਅਹ ਕੀ ਕਹਿਣਾ ਚਾਹੋਗੇ, ਜਿਵੇਂ ਚੜ੍ਹਨ ਨਹੀਂ ਦੇ ਰਹੇ ਹੁਣ ਤੁਸੀਂ ਖੜ੍ਹੇ?
ਤੇ ਚੜ੍ਹਨ ਨਹੀਂ ਦੇ ਰਹੇ ਆ, ਖੜੇ ਆਂ ਤੜਕੇ ਦੇ ਖੱਜਲ ਹੋਈ ਜਾਂਦੇ ਆ।
ਅਸੀਂ ਤਾਂ ਆਹੀ ਕਹਿਣਾ ਚਾਹੁੰਦੇ ਹਾਂ ਵੀ ਬੱਸਾਂ
ਘਰਾਂ ਚ ਲੈ ਕੇ ਆਓ, ਟਿਕਟ ਲੈ ਲੈਣ। ਅਸੀਂ ਇੰਨੇ ਤਾਂ ਫ੍ਰੀ ਲੈ ਕੇ ਜਾਓ, ਸਰਕਾਰ ਟਿਕਟ ਲੈ ਲੈ। ਪੰਦਰਾਂ ਰੁਪਏ ਪਿੱਛੇ, ਵੀਹ ਪਿੱਛੇ ਆਏ ਖੱਜਲ ਕਰਦੇ ਸਾਰੀ ਸਾਰੀ ਦਿਹਾੜੀ।
ਇਹ ਕਹਿੰਦੇ ਬੱਸਾਂ ਪੂਰੀਆਂ ਨਹੀਂ ਗਈਆਂ ਕਹਿੰਦੇ।
ਤੇ ਬੱਸਾਂ ਵੱਧ ਲਾ ਲੈਣਾ ਫਿਰ, ਗਵਰਨਮੈਂਟ ਐਂ ਕਰਦੀ ਬੱਸਾਂ ਦੀ ਪੂਰੀਆਂ ਸਵਾਰੀਆਂ ਚੜਾਓ, ਬੱਸਾਂ ਵੱਧ ਲਾ ਲੈਣ ਉਹ।
ਹੁਣ ਜਾਂਦੀ ਨਹੀਂ ਬੱਸ?
ਨਾ ਜਾਂਦੀ, ਭਰੀ ਖੜੀ ਚੜਾਉਂਦੇ ਨਹੀਂ।
ਜੇ ਤੁਸੀਂ ਜਾਣ ਦਿੰਦੇ
ਤੁਸੀਂ ਮੂਹਰੇ ਖੜੇ, ਜਾਣ ਨਹੀਂ ਦਿੰਦੇ ਉਹਨਾਂ ਚਿਰ?
ਨਾ, ਅਸੀਂ ਉਹਨਾਂ ਚਿਰ ਨਹੀਂ ਬੱਸ ਤੁਰਨ ਦਿੰਦੇ, ਇੱਥੇ ਖੜੇ ਹਾਂ ਅਸੀਂ।
ਸਹੀ ਗੱਲ ਹੈ।
ਹਾਂ, ਇੱਥੇ ਖੜੇ
ਸਰਕਾਰ ਨੂੰ ਜ਼ਿਆਦਾ ਬੱਸਾਂ ਚੜਾਉਣੀ ਮਤਲਬ ਬਣਾਉਣੀਆਂ ਚਾਹੀਦੀਆਂ ਨੇ ਵੀ ਸਵਾਰੀ ਆਰਾਮ ਨਾਲ ਜਾ ਸਕੇ। ਇੱਥੇ ਬਸ ਬਵੰਜਾ ਸਵਾਰੀ ਬਵੰਜਾ ਸਵਾਰੀ ਕਰਕੇ ਬੈਠੇ ਹੋਏ ਨੇ, ਸਾਰਿਆਂ ਨੂੰ ਉਤਾਰ ਦਿੰਦੇ ਨੇ ਥੱਲੇ। ਅਸੀਂ ਤਿੰਨ ਤਿੰਨ ਘੰਟੇ ਲੇਟ ਹੋ ਗਏ, ਹੁਣ ਘਰੇ ਨਹੀਂ ਜਾਣਾ ਅਸੀਂ।
ਇਹ ਕਹਿੰਦੇ ਕਹਿੰਦੇ ਜੇ ਸਾਤੋਂ ਇੱਕ ਸਵਾਰੀ ਰਹਿ ਜਾਂਦੀ ਹੈਗੀ, ਜੇ ਬਣ ਕੇ ਸਵਾਰੀ ਹੁੰਦੀਆਂ ਤੇ ਸਾਨੂੰ ਡਿਊਟੀ ਤੋਂ ਹਟਾ ਦਿੰਦੇ ਹੈਗੇ।
ਇਹ ਤਾਂ ਸਾਨੂੰ ਕੋਈ ਅਸੂਲ ਨਹੀਂ। ਸਰਕਾਰ ਨੇ ਤੇ ਰੂਲ ਕੱਢਿਆ ਨਾ, ਤੇ ਸਰਕਾਰ ਨੂੰ ਬੱਸਾਂ ਜ਼ਿਆਦਾ ਦੇਣੀਆਂ ਚਾਹੀਦੀਆਂ ਨੇ ਜੋ ਬੰਦਾ ਆਰਾਮ ਨਾਲ ਘਰੇ ਜਾ ਸਕੇ।
ਨਵੀਂ ਨਵੀਂ ਸਰਕਾਰ ਬਣਾਈ ਸੀ, ਬਦਲਾਅ ਆਇਆ ਸੀ, ਕਿਵੇਂ ਦੇਖਦੇ ਹੋ ਉਹਨਾਂ ਗੱਲਾਂ?
ਕਿਹੜਾ ਬਦਲਾਅ ਆਏਗਾ? ਕੋਈ ਬਦਲਾਅ ਬਦਲੂ ਨਹੀਂ।
ਇਹ ਤਾਂ ਕਹਿੰਦੇ ਫ੍ਰੀ ਸਹੂਲਤ।
ਇਹ ਇੱਕ ਕੰਮ ਵਧੀਆ ਕਰਦੇ ਨੇ ਤਾਂ ਇੱਕ ਕੰਮ ਘਟੀਆ ਕਰਦੇ ਨੇ। ਇਹਨਾਂ ਤਾਂ ਆਹੀ ਅਸੂਲ ਚੱਲਿਆ ਹੋਇਆ ਸਵੇਰੇ ਤੋਂ।
ਫ੍ਰੀ ਸਹੂਲਤ ਕੋਈ
ਭਾਵੇਂ ਨਾ ਦੇਵੇ, ਸਾਨੂੰ ਕੋਈ ਜ਼ਰੂਰੀ ਨਹੀਂ, ਫਰੀ ਨਾ ਦੇਵੇ ਸਾਨੂੰ, ਨਾ ਟਿਕਟ ਲੈ ਲੈਣ, ਬੇਸ਼ੱਕ ਲੈ ਲੈਣ ਸਾਡੇ ਤੋਂ, ਪਰ ਸਾਨੂੰ ਘਰੇ ਤਾਂ ਜਾਣ ਦੇਣ, ਬੱਸਾਂ ਤੇ ਚੜਨ ਦੇਣ। ਹੁਣ ਤਿੰਨ ਤਿੰਨ ਘੰਟੇ ਅਸੀਂ ਇੱਥੇ ਖੜੇ ਹੋਏ ਆ, ਘਰੋਂ ਕਦੇ ਜਾਵਾਂਗੇ ਅਸੀਂ? ਕੱਲ ਪਰਸੋਂ ਅਸੀਂ ਚੰਡੀਗੜ੍ਹ ਗਏ ਸੀ ਪੇਪਰ ਦੇਣ ਵਾਸਤੇ। ਅਸੀਂ ਪਟਿਆਲੇ ਇੰਨਾ ਰਸ਼ ਸੀ ਕਿ ਅਸੀਂ ਨਾ ਪਹੁੰਚ ਹੀ ਨਹੀਂ ਸਕੇ। ਅਸੀਂ ਸਵੇਰੇ ਦੂਜੇ ਦਿਨ ਸਵੇਰੇ ਜਾ ਜਾ ਕੇ ਉੱਥੇ ਪੇਪਰ ਦੇ ਕੇ ਆਏ ਆ।
ਪੀਆਰਟੀਸੀ ਕਹਿੰਦੇ ਸਾਡੀ ਸਾਡੀ ਮਜਬੂਰੀ ਹੈ, ਕਹਿੰਦੇ ਸਾਡਾ ਚਲਾਨ ਕੱਟ ਦਿੰਦੇ ਜੇ
ਆਹ ਚਲ ਇਹਨਾਂ ਦੀ ਮਜਬੂਰੀ ਹੋਵੇਗੀ, ਇਹਨਾਂ ਦਾ ਚਲਾਨ ਕੱਟ ਦਿੰਦਾ, ਪਰ ਸਰਕਾਰ ਨੇ ਜੇ ਰੂਲ ਕੱਢਿਆ ਨੇ, ਸਰਕਾਰ ਨੂੰ ਐਵੇਂ ਹੋਏ ਵੀ ਬੱਸਾਂ ਜ਼ਿਆਦਾ ਕਰੀਏ, ਠੀਕ ਹੈ? ਜ਼ਿਆਦਾ ਬੱਸਾਂ ਹੋਵੇਗੀ ਤਾਂ ਕੋਈ ਪ੍ਰੋਬਲਮ ਨਹੀਂ ਨਹੀਂ ਹੋਵੇਗੀ, ਸਾਰੇ ਜਾਣਗੇ ਆਰਾਮ ਨਾਲ ਚੜ ਕੇ। ਹੁਣ ਸਵੇਰੇ ਅਸੀਂ ਆਏ ਜਾਂਦੇ ਸੀ ਨਾ, ਵਿਚਾਰੇ ਕੋਈ ਕੰਮ ਤੇ ਜਾਣ ਵਾਲੇ ਸੀ, ਕੋਈ ਜੋਬ ਤੇ ਜਾਣ ਵਾਲੇ ਸੀ, ਜਿੱਦਾਂ ਵੀ ਸੀ ਸਾਰਿਆਂ ਨੂੰ ਉਤਾਰੀ ਜਾਂਦੇ ਸੀ। ਹੱਦ ਹੋਈ ਪਈ ਹੈ ਸਾਰਿਆਂ ਦੀ।
ਇਹ ਕਹਿੰਦੇ ਦਸ ਹਜ਼ਾਰ ਬੱਸ ਘੱਟ ਹੈਗੀ, ਸਰਕਾਰ ਪਾ ਨਹੀਂ ਰਹੀ।
ਆਹ ਤਾਂ ਪਾਓ ਨਾ ਸਰਕਾਰ ਜੇ ਸਰਕਾਰ ਨੇ ਰੂਲ ਕੱਢਿਆ ਤਾਂ ਸਰਕਾਰ ਨੂੰ ਕੱਢੂਗੀ, ਹੋਰ ਕਿ ਆਮ ਜਨਤਾ ਕੱਢੂਗੀ ਬੱਸਾਂ ਨੂੰ?
ਰੂਲ ਤਾਂ ਇੰਨੀ ਸਵਾਰੀ ਬੈਠ ਕੇ ਜਾਊਗੀ ਤੇ ਬੈਠ ਕੇ ਕਿਵੇਂ ਜਾਊਗੀ ਫਿਰ? ਜਦੋਂ ਬੱਸਾਂ ਹੀ ਘੱਟ ਹੋਈਆਂ ਫਿਰ ਕਾਸ਼ ਤਾਂ ਬੰਦਾ ਜਾਊਗਾ ਹੀ।
ਬਹੁਤ ਦੁਖੀ ਕਰਦੇ ਲੋਕਾਂ ਨੂੰ। ਆ ਕੋਈ ਹਾਲ ਹੈਗਾ? ਆ ਪੰਜਾਬ ਦਾ ਕੀ ਬੁਰਾ ਹਾਲ ਇੱਥੇ? ਕੋਈ ਸੁਣਦਾ ਹੈ ਪੰਜਾਬ ਬਾਰੇ? ਕੋਠੀਆਂ ਤੇ ਬਹਿ ਕੇ ਬਹਿ ਕੇ ਅਸੀਂ ਕਿੰਨੇ ਦੁਖੀ ਹੈ ਨੇ। ਦਸ ਵਜੇ ਦੇ ਇੱਥੇ ਤੁਰੇ ਫਿਰਦੇ ਆ ਟਿਕਟ ਦੇ ਨਾਲੇ। ਸਾਲੇ ਕਹਿੰਦੇ ਜੀ ਪੰਜਾਬ ਦਾ ਇੰਨਾ ਵਧੀਆ ਕੰਮ ਕਰਾਵਾਂਗੇ, ਐਵੇਂ ਕਰਾਵਾਂਗੇ। ਕੋਈ ਸੁਣਦਾ ਪੰਜਾਬ ਬਾਰੇ?
ਕਦੋਂ ਕਦੇ ਇੱਥੇ ਫਿਰਦੇ?
ਅਸੀਂ ਦਸ ਵਜੇ ਦੇ ਫਿਰਦੇ ਆ, ਕਿ ਕੋਈ ਬਹਿਣ ਹੀ ਨਹੀਂ ਦਿੰਦਾ ਬੱਸ 'ਚ, ਬਹਿਣ ਹੀ ਨਹੀਂ ਦਿੰਦਾ ਸਾਨੂੰ।
ਬਾਰੀ ਨਹੀਂ ਖੋਲਦੇ ਬ- ਬੱਸਾਂ ਦੀਆਂ। ਵੀ ਪ- ਪਤਾ ਨਹੀਂ ਕੀ ਹਾਲ ਹੈ। ਕਹਿੰਦੇ ਅਸੀਂ ਇੰਨੇ ਭਾਵਾਂਗੇ ਦਸ ਪੰਜਾਹ ਬੰਦੇ, ਫਿਰ ਕਿੰਨੇ ਰੋਈ ਜਾਂਦੇ ਆ ਲੋਕ। ਆ ਦੇਖੋ, ਛੋਟੇ ਛੋਟੇ ਜਿਹੇ ਬੱਚੇ ਦਾ ਆ ਦੇਖੋ ਕੀ ਹਾਲ ਹੈਗਾ। ਅੱਜ ਆ ਕੁੜੀ ਨੇ ਕੀ ਮਾੜਾ ਕੀਤਾ ਪੰਜਾਬ ਦਾ? ਕੀ ਮਾੜਾ ਕੀਤਾ ਇਸ ਕੁੜੀ ਨੇ ਮਾੜਾ ਪੰਜਾਬ ਦਾ? ਇਹ ਸਾਰੇ ਲੋਕਾਂ ਨੇ ਮਾੜਾ ਕੀਤਾ ਪੰਜਾਬ ਦਾ? ਇੰਨੀ ਦੁਨੀਆ ਆ, ਦੇਖੋ ਕਿੰਨੀ ਦੁਨੀਆ ਦਾ ਕੀ ਬੁਰਾ ਹਾਲ ਹੈ। ਕੋਈ ਪੁੱਛਦਾ ਪੰਜਾਬ 'ਚ?
ਸੀਟਾਂ ਬੰਦ ਕਰ
ਹਾਂ, ਸੀਟਾਂ ਬੰਦ ਕਰ ਲੈਂਦੇ, ਕੋਈ ਪੁੱਛਦਾ ਹੀ ਨਹੀਂ।
ਲੰਮੇ ਪੈ ਜਾਓ ਮੂਹਰੇ ਮੈਦਾਨ। ਸ਼ਰਮ ਚਾਹੀਦੀ ਇਹਨਾਂ ਨੂੰ।
ਕੀ ਨਾਮ ਹੈ ਤੁਹਾਡਾ?
ਕਾਲਾ ਸਿੰਘ ਮੇਰਾ ਨਾਮ।
ਕਿੱਥੋਂ ਆਏ ਸੀਗੇ?
ਮੈਂ ਸ਼ੀਟਾਂ ਵਾਲੇ ਤੋਂ ਆਇਆ, ਮੈਂ ਮਲੋਟ ਜਾਣਾ, ਮੈਂ ਰਾਤ ਨੂੰ ਫਿਰ ਸ਼ੀਟਾਂ ਵਾਲੇ ਜਾਣਾ।
ਕਿੰਨਾ ਕੁ ਚਿਰ ਹੋ ਗਿਆ ਇੱਥੇ ਤੁਹਾਨੂੰ?
ਇੱਥੇ ਮੈਨੂੰ ਡੇਢ ਘੰਟਾ ਹੋ ਗਿਆ ਖੜੇ ਨੂੰ, ਤਿੰਨ ਘੰਟੇ ਮੈਂ ਭਵਾਨੀਗੜ੍ਹ ਖੜਾ ਰਿਹਾ ਵਾਂ।
ਹੁਣ ਕੀ ਕਹਿੰਦੇ ਕਿ ਇਹ
ਚੜ੍ਹਨੀ ਨਹੀਂ ਦਿੰਦੇ, ਬਾਰੀਆਂ ਬੰਦ ਕਰ ਲੈਂਦੇ ਨੇ ਸਾਰੀਆਂ ਬਾਰੀਆਂ ਬੰਦ। ਕਿਤੇ ਬੱਸ ਕੋਲ ਖਲੋ ਜਾ, ਮਗਰੀ ਭਰ ਕੇ ਲੈ ਆਉਂਦੇ ਨੇ, ਇੱਥੋਂ ਅੱਡੇ ਤੋਂ ਚੁੱਕਦੀ ਨਹੀਂ ਹੈਗੀ।
ਕੀ ਨਾਮ ਹੈ ਤੁਹਾਡਾ?
ਕੌਰ ਸਿੰਘ ਹੈ ਜੀ।
ਕਿੱਥੋਂ ਆਏ ਸੀ?
ਬੱਲੂਆਣੇ ਤੋਂ। ਤਿੰਨ ਘੰਟੇ ਹੋ ਗਏ, ਮੇਰੀ ਕੁੜੀ ਦਾ ਪੇਪਰ ਸੀਗਾ, ਇੱਥੇ ਬੈਠੀ। ਹੁਣ ਮੈਨੂੰ ਵਿਰਲ ਵਿਰਲ ਕਰਦੀ ਨੇ ਫੋਨ ਕੀਤਾ ਵੀ ਮੇਰਾ ਕੋਈ ਹੱਲ ਕਰਕੇ ਜਾਓ।
ਪੇਪਰ ਦੇ ਨਹੀਂ ਸੀਗੇ?
ਪੇਪਰ ਤਾਂ ਦੇਤਾ ਜੀ, ਹੁਣ ਪਿੰਡ ਜਾਣ ਨੂੰ ਝਾਕੀ ਜਾਂਦੇ ਆ।
ਕਿੰਨਾ ਕੁ ਚਿਰ ਹੋ ਗਿਆ ਇੱਥੇ ਬੈਠੇ?
ਤਿੰਨ ਘੰਟੇ ਹੋ ਗਏ ਪੂਰੇ ਜੀ।
ਹੁਣ ਇਹ ਕੀ ਕਹਿੰਦੇ ਹੈਗੇ?
ਹੁਣ ਇਹ ਚੜਾਉਂਦੇ ਨੇ ਜੀ, ਪਿੱਛੋਂ ਬਾਰੀਆਂ ਬੰਦ ਲਿਆਉਂਦੇ ਆ, ਕਹਿੰਦੇ ਸੀਟਾਂ ਤੇ ਸਵਾਰੀ ਲਿਜਾਣੀ ਹੈ ਤੇ ਤੂੜੀ ਵਾਂਗੂ ਭਰੀ ਖੜੀ ਹੈ ਬੱਸ।
ਕਹਿੰਦੇ ਬਵੰਜਾ ਸੀਟਾਂ ਹੀ ਅਲਾਉਡ ਆ ਸਾਨੂੰ।
ਵੀ ਬੰਦਾ ਤਾਂ ਧੱਕੇ ਨਾਲ ਚੜ ਜੂ, ਬੁੜੀਆਂ ਕਿੱਧਰ ਜਾਣਗੀਆਂ ਜੀ? ਕਿਸੇ ਦੇ ਫਿਰ ਕਾਂਟੇ ਪੱਟੇ ਗਏ, ਕਿਸੇ ਦਾ ਕੁਛ ਹੋ ਗਿਆ।
ਬੱਸ ਜਾਣ ਦਿਓਗੇ ਕਿ ਨਹੀਂ ਜਾਣ ਦਿਓਗੇ?
ਬੱਸ ਨਹੀਂ ਜਾਣ ਦਿੰਦੇ ਜੀ, ਇਹਨਾਂ ਚਿਰ ਕੋਈ ਹੱਲ ਨਹੀਂ ਕਰਦੇ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਜਗਦੇਵ ਸਿੰਘ ਜੀ।
ਅਹ ਕੀ ਕਹਿਣਾ ਚਾਹੋਗੇ ਜਿਵੇਂ
ਇਹ ਜੀ ਆਪਣੇ ਇੱਕ ਕਹਿ ਦਿੰਦੇ ਆ ਵੀ ਆਧਾਰ ਕਾਰਡ ਚੱਲਦਾ, ਠੀਕ ਹੈ, ਉਹਦੇ ਕਰਕੇ ਪੀਆਰਟੀਸੀ ਉਹ ਤੇ ਰੋਡਵੇਜ ਹੀ ਓਵਰਲੋਡ ਚੱਲਦੀ ਆ, ਪ੍ਰਾਈਵੇਟ ਦਾ ਬੁਰਾ ਹਾਲ ਆ।
ਹੁਣ ਇਹਨਾਂ ਨੇ ਬਵੰਜਾ ਸੀਟਾਂ ਹੀ ਕੱਟ ਕੇ ਸੀ, ਬਵੰਜਾ ਤੋਂ ਵੱਧ ਨਹੀਂ ਚੜ੍ਹਨਾ, ਉਹਦੇ ਨਾਲ ਕੋਈ ਫਾਇਦਾ ਹੋਇਆ ਤੁਹਾਨੂੰ?
ਠੀਕ ਹੈ। ਹਾਂ। ਸਾਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ, ਠੀਕ ਹੈ। ਚੜਨਾ ਤਾਂ ਉਹਨਾਂ ਨੇ ਰੋਡਵੇਜ ਤੇ ਹੀ ਆ, ਇੱਥੇ ਖੜੇ ਅੱਡੇ ਅੱਡਿਆਂ 'ਚ ਭੀੜ ਲਾਈ ਬੈਠੇ ਆ, ਠੀਕ ਹੈ ਜੀ, ਹੋਰ ਕੁਝ ਨਹੀਂ ਗਾ।
ਪਰੇਸ਼ਾਨ ਜ਼ਰੂਰ ਹੋ ਰਹੇ ਆ।
ਹਾਂ, ਪਰੇਸ਼ਾਨ ਜ਼ਰੂਰ ਹੋ ਰਹੇ ਆ, ਪਰੇਸ਼ਾਨ ਹੋਈ ਜਾਣਗੇ, ਪਰ ਪ੍ਰਾਈਵੇਟ ਤੇ ਨਹੀਂ ਚੜਨਾ।
ਇੱਕ ਤੇ ਨਹੀਂ ਚੜ੍ਹਦੇ, ਦੂਸਰੀ ਤੇ ਚੜ੍ਹਦੇ, ਪਰ ਰੋਡਵੇਜ ਤੇ
ਜਾਣਾ ਰੋਡਵੇਜ ਤੇ।
ਜਿਹੜੀਆਂ ਔਰਤ ਸੱਤਰ ਸੱਤਰ ਅੱਸੀ ਹਜ਼ਾਰ ਤਨਖਾਹਾਂ ਲੈਂਦੀਆਂ, ਉਹ ਵੀ ਰੋਡਵੇਜ਼ ਤੇ ਜਾਂਦੀਆਂ ਸੀ।
ਉਹੀ ਤਾਂ ਦੁੱਖ ਹੈ ਜੀ, ਗਰੀਬ ਬੰਦੇ ਨੂੰ ਸਹੂਲਤ ਮਿਲ ਜੇ ਕੋਈ ਪ੍ਰੋਬਲਮ ਨਹੀਂ। ਜਿਹੜੀ ਆਹ ਵੱਧ ਇਨਕਮ ਘਰੇ ਹੈਗੀ ਆ ਆਪਣੇ, ਫਿਰ ਵੀ ਆਪਣਾ ਉਹ ਕਰਨਾ, ਆਧਾਰ ਕਾਰਡ ਤੇ ਹੀ ਚੜਨਾ, ਫਿਰ ਗਲਤ ਆ ਉਹ।
ਟੀਚਰ ਤੁਹਾਡੇ ਨਾਲ ਆਉਂਦੇ ਕਿ ਟੀਚਰ?
ਇਹਦੇ ਚ ਆਪਣੇ ਇੱਕ ਉਮਰ ਹੋਣੀ ਚਾਹੀਦੀ ਹੈ, ਆਧਾਰ ਕਾਰਡ ਚੱਲਣ।
ਟੀਚਰ ਜਿਹੜੇ ਆਉਂਦੇ ਤੁਹਾਡੇ ਨਾਲ? ਟੀਚਰ ਟੀਚਰ ਤੁਹਾਡੇ ਨਾਲ ਆਉਂਦੇ ਕਿ ਨਹੀਂ ਆਉਂਦੇ ਟੀਚਰ?
ਟੀਚਰ ਜੀ ਪ੍ਰਾਈਵੇਟ ਤੇ ਕਿੱਥੇ ਚੜਦੇ ਆ?
ਉਹ ਵੀ ਸਰਕਾਰੀ ਦਿੰਦੇ ਆ?
ਹਾਂਜੀ, ਉਹ ਵੀ ਸਰਕਾਰੀ।
ਸਵਾ ਸਵਾ ਲੱਖ ਰੁਪਏ ਤਨਖਾਹ ਉਹਨਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਆਹ ਹੀ ਤਾਂ ਪ੍ਰੋਬਲਮ ਹੈ।
ਸਵਾਰੀਆਂ ਦੀ ਬੱਸਾਂ ਦੇ ਮੂਹਰੇ ਬੈਠ ਗਏ, ਸਵਾਰੀਆਂ ਜਾਣ ਨਹੀਂ ਦਿੱਤੀ।
ਬਿਲਕੁਲ ਜੀ, ਉਹ ਜੋ ਸਰਕਾਰ ਨੇ ਔਰ ਸਾਡੇ ਲਾਲਜੀਤ ਮੰਤਰੀ ਲਾਲਜੀਤ ਭੁੱਲਰ ਨੇ ਹਦਾਇਤਾਂ ਕੀਤੀਆਂ ਹੋਈਆਂ ਨੇ ਵੀ ਬੱਸਾਂ ਦੇ ਵਿੱਚ ਜਿਹੜੀ ਸੀਟਾਂ ਮੁਤਾਬਕ ਹੀ ਸਵਾਰੀ ਚੜਾਉਣੀ ਹੈ, ਉਹਨਾਂ ਚੀਜ਼ਾਂ ਨੂੰ ਦੇਖ ਕੇ ਦੇ ਹੋਏ ਔਰ ਇੱਕ ਕਾਨੂੰਨ ਹੈ ਰਨਵੇ ਕਾਨੂੰਨ ਜਿਹੜਾ ਕੇਂਦਰ ਸਰਕਾਰ ਨੇ ਬਣਾਇਆ ਔਰ ਇੱਕ ਡਰਾਈਵਰਾਂ ਕਨੈਕਟਰਾਂ ਦੇ ਉੱਪਰ ਜਿਹੜਾ ਸਾਡੇ ਮਹਿਕਮੇ ਦੇ ਅਧਿਕਾਰੀਆਂ ਦੁਆਰਾ ਕਾਨੂੰਨ ਸੋਧਣ ਦੇ ਮੁਤਾਬਕ ਇੱਕ ਕਾਨੂੰਨ ਬਣਾਇਆ ਗਿਆ, ਜਿਹਦੇ ਵਿੱਚ ਕਨੈਕਟਰ ਦੀ ਰਿਪੋਰਟ ਹੋ ਜਾਂਦੀ ਹੈ ਔਰ ਸਾਰੀ ਤਨਖਾਹ ਉਹਦੀ ਕੱਟੀ ਜਾਂਦੀ ਹੈ। ਉਹਨਾਂ ਚੀਜ਼ਾਂ ਦੀ ਵਿਰੋਧ ਕਰਦੇ ਹੋਏ ਔਰ ਕਾਨੂੰਨਾਂ ਨੂੰ ਮੰਨਦੇ ਹੋਏ, ਲਾਲਜੀਤ ਭੁੱਲਰ ਦੀਆਂ ਹਦਾਇਤਾਂ ਨੂੰ ਮੰਨਦੇ ਹੋਏ ਜਥੇਬੰਦੀ ਨੇ ਫੈਸਲਾ ਲੈਤਾ ਸੀ ਵੀ ਬਵੰਜਾ ਸਵਾਰੀਆਂ ਹੀ ਚੜਾਈਆਂ ਜਾਣਗੀਆਂ ਬੱਸਾਂ ਦੇ ਵਿੱਚ। ਔਰ ਬੱਸਾਂ ਦੀ ਕਮੀ ਹੋਣ ਕਾਰਨ ਜਿਹੜੀ ਪਬਲਿਕ ਪਰੇਸ਼ਾਨ ਹੋ ਰਹੀ ਹੈ, ਅਸੀਂ ਵਾਰ-ਵਾਰ ਸਰਕਾਰ ਨੂੰ ਮੰਗ ਵੀ ਕਰਦੇ ਆ ਰਹੇ ਹਾਂ ਵੀ ਜਿਹੜੀਆਂ ਬੱਸਾਂ ਹੈ, ਉਹ ਪੂਰੇ ਪੰਜਾਬ ਦੇ ਵਿੱਚ ਬੱਸਾਂ ਦੀ ਬਹੁਤ ਜ਼ਿਆਦਾ ਕਮੀ ਹੈ, ਪਰ ਡਿਪੂ ਦੀ ਜੇ ਆਪਾਂ ਗੱਲ ਕਰੀਏ ਤਾਂ ਲਗਭਗ ਸੌ ਬੱਸ ਦੀ ਕਮੀ ਇੱਕ ਡੀ- ਡਿਪੂ ਦੇ ਵਿੱਚ ਹੈ। ਉਹ ਬੱਸਾਂ ਨਵੀਆਂ ਪਾਈਆਂ ਜਾਣ ਤਾਂ ਜੋ ਪਬਲਿਕ ਪਰੇਸ਼ਾਨ ਨਾ ਹੋਵੇ। ਅੱਜ ਜਿਹੜਾ ਮਸਲਾ ਬਣਿਆ ਵੀ ਬੱਸਾਂ ਦੀ ਕਮੀ ਸੀ, ਸਵਾਰੀ ਬਹੁਤ ਜ਼ਿਆਦਾ ਸੀ, ਤਾਂ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ, ਬੱਸਾਂ ਰੋਕੀਆਂ ਨੇ, ਬੱਸਾਂ ਦੇ ਮੂਹਰੇ ਬਹਿ ਕੇ ਸਰਕਾਰ ਦਾ ਪਿੱਟ ਸਿਆਪਾ ਕੀਤਾ ਵੀ ਜਿਹੜੀਆਂ ਬੱਸਾਂ ਪ੍ਰੋਪਰ ਪਾਈਆਂ ਜਾਣ ਤਾਂ ਜੋ ਸਾਨੂੰ ਪਰੇਸ਼ਾਨੀ ਨਾ ਆਵੇ।
ਉਹਨਾਂ ਨੇ ਮੰਗ ਕੀਤੀ ਕਿ ਜਾਂ ਤਾਂ ਇਹ ਸਹੂਲਤ ਦੇਣ ਨਾ, ਜੇ ਸਹੂਲਤ ਦਿੱਤੀ ਹੈ ਤਾਂ ਬੱਸਾਂ ਵੀ ਪੂਰੀਆਂ ਕੀਤੀਆਂ ਜਾਣ।
ਬਿਲਕੁਲ ਜੀ ਬਿਲਕੁਲ, ਬੇਸ਼ੱਕ ਉਹ ਆਧਾਰ ਕਾਰਡ ਵਾਲੀ ਸਵਾਰੀ ਹੈ, ਬੇਸ਼ੱਕ ਹੋਰ ਜਿਹੜੀਆਂ ਨੌ ਕੈਟਾਗਰੀਆਂ ਜਿਹੜੀਆਂ ਇਸ ਵਿਭਾਗ ਤੇ ਨਿਰਭਰ ਕਰਦੀਆਂ ਨੇ, ਉਹਨਾਂ ਨੇ ਇਹ ਮੰਗ ਉਠਾਈ ਹੈ ਵੀ ਜਾਂ ਤਾਂ ਸਾਨੂੰ ਸਹੂਲਤ ਪ੍ਰੋਪਰ ਬੰਦ ਕਰ ਦਿੱਤੀ ਜਾਵੇ। ਜੇਕਰ ਸਰਕਾਰ ਬਾਕੀ ਚਾਹੁੰਦੀ ਹੈ, ਸਾਨੂੰ ਸਹੂਲਤ ਦੇਣਾ ਚਾਹੁੰਦੀ ਹੈ ਆਮ ਜਨਤਾ ਨੂੰ, ਜੇ ਪੰਜਾਬ ਦੀ ਸਰਕਾਰ ਚਾਹੁੰਦੀ ਹੈ ਵੀ ਸਹੂਲਤ ਮਿਲੇ ਪ੍ਰੋਪਰ, ਤਾਂ ਉਹ ਜਿਹੜਾ ਬੱਸਾਂ ਦਾ ਫਲੀਟ ਪੂਰਾ ਕੀਤਾ ਜਾਵੇ। ਉਹਨਾਂ ਨੇ ਜ਼ੋਰਦਾਰ ਮੰਗ ਕੀਤੀ ਹੈ ਵੀ ਜਾਂ ਤਾਂ ਆਧਾਰ ਕਾਰਡ ਬੰਦ ਕਰ ਦਿੱਤਾ ਜਾਵੇ ਜਾਂ ਬੱਸਾਂ ਦਾ ਜਿਹੜਾ ਫਲੀਟ ਹੈ ਪੂਰਾ ਕਰ ਦਿੱਤਾ ਜਾਵੇ, ਤਾਂ ਜੋ ਸਾਨੂੰ ਰੋਜ਼ ਇਦਾਂ ਦੀ ਖੱਜਲ ਖੁਆਰੀ ਨਾ ਹੋਵੇ।
ਇੱਕ ਤਰੀਕ ਨੂੰ ਦੱਸਿਆ ਜਾ ਰਿਹਾ ਵੀ ਮੀਟਿੰਗ ਵੀ ਸੱਦੀ ਗਈ ਹੈ, ਲੱਗਦਾ ਕਿ ਵੀ ਕੋਈ ਫੈਸਲਾ ਹੋ ਜਾਊਗਾ?
ਬਿਲਕੁਲ ਜੀ, ਸਾਡਾ ਜਥੇਬੰਦੀ ਦੇ ਲੀਕੇ ਪ੍ਰੋਗਰਾਮ ਦੇ ਮੁਤਾਬਕ ਛੱਬੀ ਤਰੀਕ ਨੂੰ ਜਿੱਥੇ ਲੁਧਿਆਣੇ ਵਿਖੇ ਮੁੱਖ ਮੰਤਰੀ ਨੇ ਝੰਡਾ ਦਾ ਪ੍ਰੋਗਰਾਮ ਕੀ ਝੰਡਾ ਚੜਾਇਆ ਹੈਗਾ, ਤਾਂ ਉੱਥੇ ਸਾਡੀ ਅ, ਜਲੰਧਰ ਲੁਧਿਆਣੇ ਦੇ ਪ੍ਰਸ਼ਾਸਨ ਨੇ ਸਾਡੀ ਮੀਟਿੰਗ ਹੈ ਜਿਹੜੀ ਮੁੱਖ ਮੰਤਰੀ ਨੇ ਤੈਅ ਕਰਵਾਈ ਹੈ। ਇੱਕ ਤਰੀਕ ਨੂੰ ਮੁੱਖ ਮੰਤਰੀ ਨਾਲ ਸਾਡੀ ਮੀਟਿੰਗ ਹੈ ਔਰ ਜੇਕਰ ਮੀਟਿੰਗ ਦੇ ਵਿੱਚ ਕੋਈ ਮਸਲਾ ਹੱਲ ਹੁੰਦਾ ਹੈ, ਤਾਂ ਹੋ ਸਕਦਾ ਜਥੇਬੰਦੀ ਜੋ ਪ੍ਰੋਗਰਾਮ ਲਿਖ ਕੇ ਹੋਇਆ ਉਹਨਾਂ ਤੇ ਬੈਕਫੁੱਟ ਤੇ ਆ ਜੇ, ਪਰ ਓਨਾ ਟਾਈਮ ਇਹ ਪ੍ਰੋਟੈਸਟ ਇਸੇ ਤਰ੍ਹਾਂ ਚੱਲਦਾ ਰਹੂਗਾ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਾਂ ਇਹ ਜਿਹੜਾ ਸੰਘਰਸ਼ ਹੈ ਇਹਨੂੰ ਹੋਰ ਤਿੱਖਾ ਕੀਤਾ ਜਾਊਗਾ ਔਰ ਆਉਣ ਆਉਣ ਵਾਲੀ ਤੇਰਾਂ ਚੌਦਾਂ ਤਰੀਕ ਦੀ ਜਿਹੜੀ ਹੜਤਾਲ ਹੈ ਪੂਰੇ ਪੰਜਾਬ ਭਰ ਦੇ ਵਿੱਚ ਕੀਤੀ ਹੈ।
ਅੱਗੇ ਆ, ਤਿੰਨ ਚਾਰ ਮੀਟਿੰਗਾਂ ਹੋ ਚੁੱਕੀਆਂ ਪਰ ਮੁੱਖ ਮੰਤਰੀ ਪਹੁੰਚੇ ਨਹੀਂ ਗੇ, ਲੱਗਦਾ ਵੀ ਇੱਥੇ ਆਉਣਗੇ?
ਬਿਲਕੁਲ ਜੀ, ਬਿਲਕੁਲ ਜੀ, ਅਸੀਂ ਇਹਨਾਂ ਚੀਜ਼ਾਂ ਤੋਂ ਖਫਾ ਹੈ, ਪੂਰੇ ਪੰਜਾਬ ਦੀ ਜਨਤਾ ਇਹ ਚੀਜ਼ਾਂ ਤੋਂ ਖਫਾ ਹੈ, ਕਿਉਂਕਿ ਕਈ ਵਾਰ ਮੁੱਖ ਮੰਤਰੀ ਔਰ ਟਰਾਂਸਪੋਰਟ ਮੰਤਰੀ ਸਾਡੇ ਨਾਲ ਮੀਟਿੰਗ ਦਾ ਸਮਾਂ ਦੇ ਕੇ ਉਹਨਾਂ ਨੇ ਮੀਟਿੰਗ ਨਹੀਂ ਕੀਤੀ ਔਰ ਹਰ ਵਾਰ ਉਹ ਮੀਟਿੰਗ ਤੋਂ ਭੱਜੇ ਨੇ। ਸਾਨੂੰ ਇਸ ਵਾਰ ਵੀ ਲੱਗਦਾ ਸੀ ਵੀ ਮੀਟਿੰਗ ਤੋਂ ਭੱਜਣਗੇ, ਪਰ ਜਿਹੜੀ ਲੁਧਿਆਣੇ ਦੇ ਪ੍ਰਸ਼ਾਸਨ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਹੈ, ਲਿਖਤੀ ਰੂਪ ਦੇ ਵਿੱਚ ਲੈਟਰ ਦਿੱਤਾ ਹੈ ਵੀ ਸਾਡੀ ਜਿਹੜੀ ਤੁਹਾਡੀ ਮੀਟਿੰਗ ਹੈ ਉਹ ਕਰਵਾਈ ਜਾਊਗੀ, ਪਰ ਜੇਕਰ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਹੁੰਦਾ ਤਾਂ ਅਸੀਂ ਜਿਹੜਾ ਇਹ ਪ੍ਰੋਟੈਸਟ ਹੈ ਇਸੇ ਤਰ੍ਹਾਂ ਚੱਲਦਾ ਰਹੂਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰੋਟੈਸਟ ਨੂੰ ਹੋਰ ਤਿੱਖਾ ਕੀਤਾ ਜਾਊਗਾ।
ਤੇ ਇੱਕ ਦੱਸਿਆ ਜਾ ਰਿਹਾ ਵੀ ਤੇਰਾਂ, ਚੌਦਾਂ, ਪੰਦਰਾਂ ਤਰੀਕ ਨੂੰ ਚੱਕਾ ਜਾਮ ਵੀ ਕੀਤਾ ਜਾ ਰਿਹਾ ਸੀ।
ਬਿਲਕੁਲ ਜੀ, ਆਉਣ ਵਾਲੀ ਤੇਰਾਂ ਚੌਦਾਂ ਤਰੀਕ ਨੂੰ ਅਸੀਂ ਹੜਤਾਲ ਕਰਨ ਜਾ ਰਹੇ ਹਾਂ। ਪੂਰੇ ਪੰਜਾਬ ਭਰ ਦੇ ਵਿੱਚ ਉਹ ਹੜਤਾਲ ਜਾਰੀ ਰਹੂਗੀ, ਤਿੰਨ ਰੋਜ਼ਾ ਹੜਤਾਲ, ਔਰ ਉਹਦੇ ਵਿੱਚ ਸਾਡੀਆਂ ਵੱਖ-ਵੱਖ ਜਥੇਬੰਦੀਆਂ, ਪ੍ਰਭਾਤਰੀ ਜਥੇਬੰਦੀਆਂ ਸਾਡਾ ਸਮਰਥਨ ਕਰ ਰਹੀਆਂ।